ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਨੋਖੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਜਿਹੜਾ ਵਾ ਸੰਗਤਾਂ ਦੇ ਵੱਲੋਂ ਜਿਹੜਾ ਬੜੀ ਸ਼ਰਧਾ ਅਤੇ ਧੂਮ-ਧਾਮ ਦੀ ਭਾਵਨਾ ਦੇ ਨਾਲ ਜਿਹੜਾ ਵਾ ਵਾਹਿਗੁਰੂ ਜੀ ਉਹ ਮਨਾਇਆ ਜਾ ਰਿਹਾ ਵਾ। ਤਾਂ ਤਸਵੀਰਾਂ ਜਿਹੜੀਆਂ ਇਸ ਵਕਤ ਅਸੀਂ ਸਾਂਝੀਆਂ ਕਰਾਂਗੇ ਅਹ ਸ਼ਹਿਰ ਅੰਮ੍ਰਿਤਸਰ ਦੀਆਂ। ਸਾਡੀ ਜਿਹੜੀ ਟੀਮ ਪਹੁੰਚੀ ਹੈ ਦਰਸ਼ਨ ਦਿਦਾਰੇ ਕਰਨ ਵਾਸਤੇ ਗੁਰਦੁਆਰਾ ਸ਼ੀਸ਼ਗੰਜ ਸਾਹਿਬ ਵਿਖੇ, ਤਾਂ ਨਜ਼ਾਰਾ ਬੜਾ ਸੋਹਣਾ, ਅਲੌਕਿਕ ਨਜ਼ਾਰਾ, ਬੜੀ ਸੋਹਣੀ ਸਜਾਵਟ ਜਿਹੜੀ ਹੋਈ ਹੈ। ਵੱਡੀ ਤਾਦਾਦ ਦੇ ਵਿੱਚ ਸੰਗਤਾਂ ਜਿਹੜੀਆਂ ਵਾ ਬਾਬਾ ਦੀਪ ਸਿੰਘ ਜੀ ਦਾ ਆਸ਼ੀਰਵਾਦ ਜਿਹੜਾ ਉਹ ਪ੍ਰਾਪਤ ਜਿਹੜਾ ਉਹ ਕਰਨ ਆ ਰਹੀਆਂ। ਮੈਂ ਕਦੀ ਕੈਮਰਾਮੈਨ ਭਰਾ ਨੂੰ ਕਹੂੰਗਾ ਕਿ ਕਦੀ ਝਾਤੀ ਮਾਰ ਦੀਜੇ। ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਜਿਹੜੀਆਂ ਨੇ ਅਨੋਖੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਆਸ਼ੀਰਵਾਦ ਜਿਹੜਾ ਵਾ ਉਹ ਪ੍ਰਾਪਤ ਜਿਹੜਾ ਵਾ ਕਰਨ ਵਾਸਤੇ ਪਹੁੰਚੀਆਂ ਨੇ। ਵੱਡੀ ਤਾਦਾਦ ਦੇ ਵਿੱਚ ਫੁੱਲਾਂ ਦੇ ਨਾਲ ਸਜਾਵਟ ਜਿਹੜੀ ਆ ਉਹ ਕੀਤੀ ਗਈ ਆ। ਤਾਂ ਸੰਗਤਾਂ ਦਾ ਪਿਆਰ ਹੈ ਜਿਹੜਾ ਬਾਬਾ ਦੀਪ ਸਿੰਘ ਜੀ ਦੇ ਨਾਲ। ਤਾਂ ਇਸੇ ਤਰ੍ਹਾਂ ਦੇਖ ਸਕਦੇ ਅਸੀਂ ਸੰਗਤਾਂ ਦੇ ਨਾਲ ਵੀ ਗੱਲਬਾਤ ਜਿਹੜੀ ਆ ਉਹ ਵੀ ਕਰ ਲਾਂਗੇ। ਸਾਡੇ ਕੋਲ ਅਹ, ਵੀਰ ਨੇ ਜਿਹੜੇ ਆਪਣੇ ਨਾਲ ਗੱਲਬਾਤ ਕਰ ਲੈਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਜੀ, ਕੀ ਸ਼ੁਭ ਨਾਮ ਹੈ?
ਮਨਪ੍ਰੀਤ ਸਿੰਘ ਜੀ।
ਅਹ, ਮਨਪ੍ਰੀਤ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦੂਰ ਦਰਾਡੇ ਤੋਂ ਸੰਗਤ ਜਿਹੜਾ ਵਾ ਚੁਪਹਿਰਾ ਸਾਹਿਬ ਜਿਹੜਾ ਵਾ ਉਹ ਕੱਟਣ ਵਾਸਤੇ ਆਉਂਦੀ ਤੇ ਬਾਬਾ ਜੀ ਵਾਕਈ ਮੂੰਹੋਂ ਮੰਗੀਆਂ ਮੁਰਾਦਾਂ ਜਿਹੜੀਆਂ ਉਹ ਪੂਰੀਆਂ ਕਰਦੇ। ਕਿਵੇਂ ਦੇਖਦੇ ਹੋ ਆਪ ਜੀ?
ਜੋ ਕੁਝ ਵੀ ਮੈਂ ਕਹਿੰਦਾ ਕਿ ਬਾਬਾ ਜੀ ਦੇ ਦਰ ਤੇ ਆ ਕੇ ਇੱਕ ਵਾਰੀ ਬਾਬਾ ਜੀ ਨੂੰ ਕਹਿ ਦਿਆ ਕਿ ਬਾਬਾ ਜੀ ਸਾਨੂੰ ਆਹ ਚੀਜ਼ ਦੀ ਲੋੜ ਹੈ, ਮੈਂ ਕਹਿੰਦਾ ਵੀ ਅੱਖੀਂ ਪ੍ਰਤੱਖਣ ਵਾਲੀ ਗੱਲ ਹੈ ਕਿ ਸਭ ਕੁਝ ਬਾਬਾ ਜੀ ਦੇ ਦਰ ਤੋਂ ਮਿਲਦਾ ਹੈ। ਮੈਨੂੰ ਅੱਜ ਤੋਂ ਕੋਈ ਛੇ ਸੱਤ ਸਾਲ ਹੋ ਗਏ ਬਾਬਾ ਜੀ ਨਾਲ ਜੁੜੇ ਨਾ। ਜਦੋਂ ਦਾ ਬਾਬਾ ਜੀ ਦੇ ਨਾਲ ਜੁੜਿਆ, ਮੈਂ ਕਹਿੰਦਾ ਵੀ ਕਿਸੇ ਚੀਜ਼ ਦੀ ਅੱਜ ਤੱਕ ਥੋੜ ਨਹੀਂ ਆਈ ਤੇ ਨਾ ਬਾਬਾ ਜੀ ਨੇ ਆਉਣ ਦਿੱਤੀ ਹੈ। ਜੋ ਦਿਲ 'ਚ ਹੁੰਦਾ ਵਾ ਮੂੰਹ 'ਚੋਂ ਬਾਅਦ 'ਚ ਨਿਕਲਦਾ ਵਾ ਤੇ ਚੀਜ਼ ਪਹਿਲਾਂ ਪ੍ਰਾਪਤ ਹੋ ਜਾਂਦੀ ਹੈ। ਇੰਨਾ ਕੁ ਜ਼ਿਆਦਾ ਬਾਬਾ ਜੀ ਨਾਲ ਮੋਹ ਪਿਆਰ ਪੈ ਗਿਆ ਕਿ ਹੁਣ ਬਸ ਹੋਰ ਕਿਤੇ ਜਾਣ ਨੂੰ ਜੀ ਨਹੀਂ ਕਰਦਾ। ਜਿੰਨਾ ਚਿਰ ਬਾਬਾ ਜੀ ਦੇ ਦਰਸ਼ਨ ਨਹੀਂ ਕਰ ਜਾਈਦੇ, ਉਹਨਾਂ ਚਿਰ ਕਹਿੰਦਾ ਦਿਲ ਨੂੰ ਨਾ ਜਿੱਦਾਂ ਕਿ ਹੁੰਦਾ ਰਹਿੰਦਾ ਕਿ ਨਹੀਂ ਅੱਜ ਗਏ ਨਹੀਂ ਤੇ ਅੱਜ ਬੜਾ ਹੋਰ ਤਰ੍ਹਾਂ ਹੋਣ ਡਿਆ। ਬਾਕੀ ਬਾਬਾ ਜੀ ਡੇਲੀ ਹੀ ਬੁਲਾ ਲੈਂਦੇ ਆ। ਚਲੋ ਹੋਰ ਵੀ ਸੰਗਤਾਂ ਦੂਰੋਂ ਦੂਰੋਂ ਆਉਂਦੀਆਂ ਵਾ। ਇਹ ਤੇ ਕਹਿੰਦੇ ਕਿ ਮਹਾਰਾਜ ਹਰ ਇੱਕ ਨੂੰ ਦਰਸ਼ਨ ਕਰਾਉਣ ਆਪਣਾ।
ਵਾਹਿਗੁਰੂ ਜੀ, ਕੀ ਸ਼ੁਭ ਨਾਮ ਹੈ ਆਪਣਾ?
ਮੇਰਾ ਨਾਮ ਹੈ ਸੁਖਵਿੰਦਰ ਸਿੰਘ ਜੀ।
ਰਜਿੰਦਰ ਭਾਜੀ, ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਵਾ ਜਿਹੜਾ ਸੰਗਤਾਂ ਨੇ ਬੜੀ ਸ਼ਰਧਾ ਦੇ ਨਾਲ ਮਨਾਉਣਾ, ਸਜਾਵਟਾਂ ਬੜੀਆਂ ਸੋਹਣਾ ਹੋ ਰਹੀਆਂ ਹਨਾ, ਤਾਂ ਪਿਆਰ ਜਿਹੜਾ ਵਾ ਸੰਗਤਾਂ ਦਾ ਲਗਾਤਾਰ ਹੀ ਬਾਬਾ ਦੀਪ ਸਿੰਘ ਜੀ ਨਾਲ ਵੱਧਦਾ ਜਾ ਰਿਹਾ ਆਪਣਾ ਹਨਾ। ਤਾਂ ਅਣਥੱਕ ਪਿਆਰ ਆ, ਮਤਲਬ ਲਫ਼ਜ਼ਾਂ 'ਚ ਆਪਾਂ ਬਿਆਨ ਨਹੀਂ ਕਰ ਸਕਦੇ। ਤੁਸੀਂ ਕਿਵੇਂ ਦੇਖਦੇ ਹੋ?
ਅਸੀਂ ਜੀ ਅਸੀਂ ਤੇ ਮੈਂ ਜਦੋਂ ਦਾ ਅਸੀਂ ਅੱਜ ਸਵੇਰ ਦੇ ਇੱਥੇ ਘੁੰਮਦੇ ਪਏ ਆ, ਅਸੀਂ ਦੇਖਿਆ ਕਿ ਸੰਗਤ ਪਤਾ ਨਹੀਂ ਕਿੱਥੋਂ ਕਿੱਥੋਂ ਏਡੀ ਦੂਰੋਂ ਆਈ। ਇੰਨਾ ਮੇਲਾ ਕਿਤੇ ਦੇਖਣ ਨੂੰ ਮਿਲਦਾ ਨਹੀਂ ਜਿੰਨਾ ਕਿ ਮੇਲਾ ਇੱਥੇ ਮਿਲਿਆ ਮਿਲਦਾ ਆ। ਥਾਂ ਥਾਂ ਤੇ ਵਾਹਿਗੁਰੂ ਦੇ ਲੰਗਰ ਲੱਗੇ ਹੋਏ ਆ ਤੇ ਚਾਹ ਪ੍ਰਸ਼ਾਦੇ ਤੇ ਆ। ਹੁਣ ਵੀ ਤੁਸੀਂ ਜਾ ਕੇ ਦੇਖ ਸਕਦੇ ਹੋ ਕਿ ਲੰਗਰ ਲੱਗੇ ਹੋਏ ਆ ਤੇ ਸੰਗਤਾਂ ਦੂਰੋਂ ਦੂਰੋਂ ਆਈਆਂ ਤੇ ਮੈਂ ਨਾ ਰੌਣਕਾਂ ਮੇਲੇ ਬੱਝੇ ਹੋਏ ਆ ਜੀ।
ਅੱਛਾ, ਕੋਈ ਬੰਦਾ ਕਈ ਵਾਰੀ ਧੁੱਪ ਹੋਵੇ, ਛਾਂ ਹੋਵੇ, ਇੱਥੇ ਮੀਂਹ ਪੈ ਜੇ ਤਾਂ ਸੜਕ ਦੇ ਵਿੱਚ ਹੀ ਸੰਗਤਾਂ ਜਿਹੜੀਆਂ ਉਹ ਫਿਰ ਬੈਠ ਜਾਂਦੀਆਂ ਨੇ।
ਬਹਿ ਜਾਂਦੀਆਂ ਜੀ।
ਬੜਾ ਪਿਆਰ ਆ ਜੀ ਬਾਬਾ ਜੀ ਦੇ ਨਾਲ ਸਾਰਿਆਂ ਦਾ।
ਸੰਗਤ ਇੱਥੇ ਜਦੋਂ ਆਉਂਦੀ ਹੈ ਚੁਪਹਿਰਾ ਸਾਹਿਬ ਕੱਟਣ ਵਾਸਤੇ, ਭਾਵੇਂ ਮੀਂਹ ਹਨੇਰੀ ਆ, ਕੱਖ ਨਹੀਂ ਆਉਂਦੀ, ਜਿੱਥੇ ਜਗ੍ਹਾ ਮਿਲ ਜੇ ਬਸ ਉੱਥੇ ਹੀ ਆਪਣਾ ਅਰਮਾਨ ਨਾਲ ਮਹਾਰਾਜ ਦੀ ਸਿਫਤ ਲਗਾ ਬੈਠ ਜਾਂਦੇ ਜੀ, ਚੁਪਹਿਰਾ ਕੱਟਦੇ ਜੀ। ਹਾਂਜੀ।
ਜੀ, ਉਸ ਤੋਂ ਬਾਅਦ ਜਿਹੜੀ ਆ ਕੁਝ ਹੋਰ ਗੱਲਬਾਤ।